ਨੂੰ ਮੈਂ ਇਕੱਲੀ ਸੀ ਘਰੇ। ਰਾਤ ਨੂੰ ਗੇਟ ਸਾਡਾ ਖੜਕਿਆ ਤੇ ਗੇਟ ਖੜਕਾ ਤੇ ਮੈਂ ਕਿਹਾ ਖਰੇ ਭੱਜ ਕੇ ਗਏ। ਮੈਂ ਗੇਟ ਖੋਲ੍ਹਿਆ ਵੀ ਮੇਰੇ ਘਰ ਦੇ ਆ ਗਏ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਜਣੇ ਆਏ ਸੀ ਅੰਦਰ ਤੇ ਉਹਨਾਂ ਮੈਨੂੰ ਧੱਕਾ ਕੀਤਾ। ਇੱਕ ਪਿੱਪਲ ਸਿੰਘ ਨੇ ਧੱਕਾ ਕੀਤਾ, ਕਾਲੇ ਸਿੰਘ ਨੇ ਮੇਰੀਆਂ ਬਾਹਾਂ ਫੜੀਆਂ ਰੱਖੀਆਂ ਨੇ, ਪਿੱਪਲ ਸਿੰਘ ਨੇ ਮੇਰੇ ਨਾਲ ਧੱਕਾ ਕੀਤਾ ਹੈ।
ਹੈ।
ਧੱਕਾ ਕਰਕੇ ਤੇ ਉਹਨੇ ਨੂੰ ਮੈਂ ਸ਼ੋਰ ਮਚਾ ਰਹੀ ਆ, ਮੇਰੇ ਘਰ ਵਾਲੇ ਉੱਠੇ। ਉਹਨੇ ਨੂੰ ਮੇਰਾ ਘਰ ਵਾਲਾ ਬੱਖੇ ਬੁੱਖੇ ਪਿਆ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਧੱਕਾ ਮਾਰ ਕੇ ਭੱਜ ਗਏ। ਫਿਰ ਮੇਰੇ ਘਰ ਵਾਲਾ ਮਗਰ ਭੱਜਾ, ਕੰਧ ਤੋਂ ਟੱਪ ਕੇ ਫਿਰ ਭੱਜ ਗਏ।
ਤੁਹਾਡੇ ਮਰਜ਼ੀ ਤੋਂ ਬਿਨਾਂ ਜਬਰੀ ਕੀਤੀ ਗਈ?
ਹਾਂ, ਮੇਰੇ ਮਰਜ਼ੀ ਤੋਂ ਬਿਨਾਂ ਜ਼ਬਰਦਸਤੀ ਕੀਤੀ। ਮੈਨੂੰ ਇਨਸਾਫ ਚਾਹੀਦਾ ਹੈ।
ਕੰਮ ਰਹੇ ਕੋਈ।
ਮੇਰੇ ਬੱਚੇ ਰੁਲਦੇ ਫਿਰਦੇ ਨੇ, ਧੱਕੇ ਖਾਂਦੇ ਫਿਰਦੇ ਨੇ ਥਾਂ ਥਾਂ ਤੇ।
ਹੂੰ ਹੂੰ।
ਤੇ ਮੈਨੂੰ ਇਨਸਾਫ ਚਾਹੀਦਾ, ਮੇਰੇ ਘਰ ਵਾਲੇ ਵੀ ਮੈਨੂੰ।
ਘਰ ਦੇ ਵਿੱਚ ਵੜ ਕੇ ਵਿਆਹੀ ਔਰਤ ਦੇ ਨਾਲ 3 ਵਿਅਕਤੀਆਂ ਨੇ ਕੀਤਾ ਜਬਰ ਜਨਾਹ। ਤੁਹਾਨੂੰ ਦੱਸ ਦਈਏ ਕਿ ਖਬਰ ਫਿਰੋਜ਼ਪੁਰ ਦੀ ਹੈ, ਜਿੱਥੇ ਇੱਕ ਵਿਆਹੀ ਔਰਤ ਨੇ 3 ਵਿਅਕਤੀਆਂ ਤੇ ਦੋਸ਼ ਲਗਾਇਆ ਕਿ ਉਹਨਾਂ ਨੇ ਘਰ ਦੇ ਵਿੱਚ ਵੜ ਕੇ ਉਸ ਦੇ ਨਾਲ ਜਬਰ ਜਨਾਹ ਕੀਤਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਔਰਤ ਨੇ ਦੱਸਿਆ ਕਿ ਉਸ ਦਾ ਸਹੁਰਾ ਪਰਿਵਾਰ ਵਿਆਹ ਤੇ ਗਿਆ ਹੋਇਆ ਸੀ ਤੇ ਮੈਂ ਤੇ ਮੇਰਾ ਪਤੀ ਘਰ ਦੇ ਵਿੱਚ ਸੋ ਰਹੇ ਸੀ, ਤਾਂ ਰਾਤ ਨੂੰ 2 ਵਜੇ ਦੇ ਕਰੀਬ ਹਵੇਲੀ ਦਾ ਬਾਹਰਲਾ ਗੇਟ ਖੜਕਣ ਦੀ ਆਵਾਜ਼ ਆਈ, ਤਾਂ ਜਦੋਂ ਉੱਠ ਕੇ ਉਹ ਗੇਟ ਖੋਲ੍ਹਣ ਗਈ ਤਾਂ ਦੇਖਿਆ ਕਿ 3 ਵਿਅਕਤੀ ਜ਼ਬਰਦਸਤੀ ਘਰ ਦੇ ਅੰਦਰ ਦਾਖਲ ਹੋ ਗਏ ਨੇ ਤੇ ਇੱਕ ਵਿਅਕਤੀ ਨੇ ਮੇਰੀਆਂ ਬਾਹਾਂ ਨੂੰ ਫੜ ਲਿਆ ਤੇ ਦੂਸਰੇ ਵਿਅਕਤੀ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਤੇ ਮੇਰੀ ਮਰਜ਼ੀ ਤੋਂ ਬਿਨਾਂ ਮੇਰੇ ਨਾਲ ਬਲਾਤਕਾਰ ਕੀਤਾ।
ਨੂੰ ਮੈਂ ਇਕੱਲੀ ਸੀ ਘਰੇ। ਰਾਤ ਨੂੰ ਗੇਟ ਸਾਡਾ ਖੜਕਿਆ, ਦੂਜੇ ਸਾਡੇ ਘਰ ਦੇ।
ਕੱਲੀ ਸੀ ਘਰੇ?
ਹਾਂ, ਇਕੱਲੀ ਸੀ।
ਹੋਰ ਵੀ ਪਰਿਵਾਰ ਹੈਗਾ?
ਹੋਰ ਨਹੀਂ ਸੀ, ਮੇਰੇ ਘਰ ਵਾਲੇ ਸੀ ਘਰੇ।
ਹੂੰ ਹੂੰ।
ਦੂਜੇ ਵਿਆਹ ਤੇ ਗਏ ਹੋਏ ਸੀ। ਤੇ ਗੇਟ ਖੜਕਾ ਤੇ ਮੈਂ ਕਿਹਾ ਖਰੇ ਭੱਜ ਕੇ ਗਏ। ਮੈਂ ਗੇਟ ਖੋਲ੍ਹਿਆ ਵੀ ਮੇਰੇ ਘਰ ਦੇ ਆ ਗਏ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਜਣੇ ਆਏ ਸੀ ਅੰਦਰ, ਗੇਟ ਦਵਾ ਦਵ ਖੋਲ੍ਹ ਕੇ ਤੇ ਉਹਨਾਂ ਮੈਨੂੰ ਧੱਕਾ ਕੀਤਾ। ਇੱਕ ਪਿੱਪਲ ਸਿੰਘ ਨੇ ਧੱਕਾ ਕੀਤਾ ਤੇ ਇੱਕ ਦੂਜੇ ਕਾਲੇ ਸਿੰਘ ਨੇ ਬਾਂਹ ਫੜੀਆਂ।
ਪਿੱਪਲ ਸਿੰਘ ਕਿੱਥੋਂ ਦਾ ਰਹਿਣ ਵਾਲੇ ਨੇ ਬੰਦੇ?
ਉਹ ਪਿੰਡ ਚਾਂਦੇ ਵਾਲੇ ਦੇ ਟਾਹਣੀ ਚੋਂ।
ਅੱਛਾ।
ਤੇ ਦੂਜੇ ਬੱਗੇ ਸਿੰਘ ਨੇ ਮੇਰਾ ਮੂੰਹ ਢੱਕੀ ਰੱਖਾ ਹੈ।
ਹੂੰ।
ਤੇ ਦੂਜੇ ਕੀ ਕਾਲੇ ਸਿੰਘ ਨੇ ਮੇਰੀਆਂ ਬਾਹਾਂ ਫੜੀਆਂ ਰੱਖੀਆਂ ਨੇ, ਪਿੱਪਲ ਸਿੰਘ ਨੇ ਮੇਰੇ ਨਾਲ ਧੱਕਾ ਕੀਤਾ ਹੈ।
ਹੈ।
ਧੱਕਾ ਕਰਕੇ ਤੇ ਉਹਨੇ ਨੂੰ ਮੈਂ ਸ਼ੋਰ ਮਚਾ ਰਹੀ ਆ, ਮੇਰੇ ਘਰ ਵਾਲੇ ਉੱਠੇ। ਉਹਨੇ ਨੂੰ ਮੇਰਾ ਘਰ ਵਾਲਾ ਬੱਖੇ ਬੁੱਖੇ ਪਿਆ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਧੱਕਾ ਮਾਰ ਕੇ ਭੱਜ ਗਏ। ਫਿਰ ਮੇਰੇ ਘਰ ਵਾਲਾ ਮਗਰ ਭੱਜਾ, ਕੰਧ ਤੋਂ ਟੱਪ ਕੇ ਫਿਰ ਭੱਜ ਗਏ। ਮੇਰੇ ਘਰ ਵਾਲੇ ਨੂੰ ਇੱਟ ਮਾਰੀ ਨੇ, ਸੱਟ ਮਾਰ ਕੇ ਫਿਰ ਭੱਜ ਗਏ ਸੀ। ਤੇ ਅਸੀਂ ਫਿਰ ਮੇਰੇ ਘਰ ਵਾਲਾ ਹੱਟ ਕਾਫੀ ਲੱਗ ਗਈ ਸੀ ਤੇ ਅਸੀਂ ਇਹਨੇ ਮੇਰੇ ਘਰ ਵਾਲੇ ਨੇ ਫਿਰ ਉਠਾਇਆ ਮੈਨੂੰ ਆ ਕੇ।
ਨਹੀਂ, ਤੁਹਾਡੇ ਮਰਜ਼ੀ ਤੋਂ ਬਿਨਾਂ ਜਬਰੀ ਕੀਤੀ ਗਈ?
ਹਾਂ, ਮੇਰੇ ਮਰਜ਼ੀ ਤੋਂ ਬਿਨਾਂ ਜ਼ਬਰਦਸਤੀ ਕੀਤੀ।
ਤੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਵਿੱਚ ਛੱਡ ਗਏ ਸੀ?
ਬਹੁਤ ਮਾੜੇ ਹਾਲਾਤ ਸੀ ਜੀ।
ਹੂੰ ਹੂੰ। ਕੀ ਬੇਪਰਦ ਛੱਡ ਕੇ ਕਿਸ ਤਰ੍ਹਾਂ?
ਹਾਂ, ਬੇਪਰਦ ਛੱਡ ਗਏ ਸੀ।
ਹੂੰ ਹੂੰ।
ਹਾਂ।
ਭੱਜ ਕੇ ਫਰਾਰ ਹੋ ਗਏ ਸਾਰੇ?
ਹਾਂ, ਭੱਜ ਕੇ ਫਰਾਰ ਹੋ ਗਏ।
ਕਿੱਧਰੋਂ ਫਰਾਰ ਹੋਏ ਨੇ, ਕਿਹੜੀ ਜਗ੍ਹਾ?
ਇੱਧਰੋਂ ਕੰਧ ਵਾਲੇ ਪਾਸੋਂ ਹੋ ਗਏ।
ਗੇਟ ਤੋਂ ਨਹੀਂ ਹੋਏ? ਗੇਟ ਲੱਗਾ ਸੀ?
ਗੇਟ ਤੋਂ। ਹਾਂ, ਗੇਟ ਲੱਗਾ, ਉਹਨਾਂ ਗੇਟ ਲਾ ਲਿਆ।
ਕਿ ਤੁਸੀਂ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਗੇਟ ਲਾਇਆ ਸੀ?
ਗੇਟ ਲਾਤਾ ਸੀ ਉਹਨਾਂ ਨੇ।
ਉਹਨਾਂ ਨੇ ਗੇਟ ਲਾਤਾ ਹੈ।
ਹਾਂ।
ਤੇ ਉਸ ਤੋਂ ਬਾਅਦ ਫਰਾਰ ਹੋ ਗਏ?
ਹਾਂ, ਭੱਜ ਗਏ ਉਸ ਤੋਂ ਬਾਅਦ।
ਜ਼ਬਰਦਸਤੀ ਕਰਕੇ?
ਹਾਂ, ਜ਼ਬਰਦਸਤੀ ਕਰਕੇ।
ਹੁਣ ਥਾਣੇ ਵਾਲਿਆਂ ਨੇ ਤੁਹਾਡੇ ਬਿਆਨ ਕਰ ਲੈਣੇ?
ਥਾਣੇ ਵਾਲਿਆਂ ਨੇ ਬਿਆਨ ਕੀ ਕਰ ਲਏ ਨੇ, ਪਰ ਅਗਾਂਹ ਕਾਰਵਾਈ ਨਹੀਂ ਕਰਦੇ ਪਏ।
ਕੀ ਬਿਆਨ ਹੈ, ਕਿਹੜੇ ਥਾਣੇ ਵਾਲਿਆਂ ਨੇ ਕੀਤੇ ਨੇ?
ਸਦਰ ਵਾਲੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੇ?
ਨਾ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹਾਂ, ਕਾਰਵਾਈ ਪਿੱਪਲ ਸਿੰਘ ਤੇ ਕਾਲਾ ਸਿੰਘ ਤੇ ਤੇ ਬੱਗਾ ਸਿੰਘ ਤੇ ਕਾਰਵਾਈ ਸ਼ੁਰੂ ਹੋਣੀ ਚਾਹੀਦੀ।
ਹਾਂ ਹਾਂ। ਹੋਣੀ ਚਾਹੀਦੀ।
ਹਾਂ।
ਠੀਕ ਹੈ, ਇਨਸਾਫ ਮਿਲਣਾ ਚਾਹੀਦਾ।
ਮੈਨੂੰ ਇਨਸਾਫ ਚਾਹੀਦਾ ਹੈ। ਮੇਰੇ ਬੱਚੇ ਰੁਲਦੇ ਫਿਰਦੇ ਨੇ, ਧੱਕੇ ਖਾਂਦੇ ਫਿਰਦੇ ਨੇ ਥਾਂ ਥਾਂ ਤੇ।
ਹੂੰ।
ਸਰ, ਇੱਕ ਵਿਆਹੁਤਾ ਔਰਤ ਨਾਲ ਰੇਪ ਕਰਨ ਦਾ ਮਾਮਲਾ ਆਇਆ, ਕੀ ਮਾਮਲਾ ਸੀ?
ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ, ਤੋਂ ਐਜ਼ ਪਰ ਜਿਹੜਾ ਹੈਗਾ ਲਾਅ, ਜਿਵੇਂ ਕੋਈ ਕੋਗਨੀਜ਼ੇਬਲ ਅਫੈਂਸ ਦੀ ਕੰਪਲੇਂਟ ਆਉਂਦੀ ਹੈ ਤੋ ਛੇਤੀ ਛੇਤੀ ਪਰਚਾ ਦਰਜ ਕੀਤਾ ਜਾਂਦਾ ਹੈ। ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ 67/24 ਦਰਜ ਕੀਤਾ ਗਿਆ ਹੈ ਸਦਰ ਥਾਣੇ ਵਿੱਚ ਤੇ ਤਫਤੀਸ਼ ਜਾਰੀ ਹੈ। ਛੇਤੀ ਤੋਂ ਛੇਤੀ ਅਸੀਂ ਜਿਹੜੀ ਤਫਤੀਸ਼ ਉਹ ਮੁਕੰਮਲ ਕਰਾਂਗੇ। ਧੰਨਵਾਦ ਜੀ।